ਹੋਏ ਉੱਡਦੀ ਜੀ ਖਬਰ ਸੁਣੀ ਮੈਂ ਚੰਨ ਵੇ, ਲੱਗਣਾ ਅਖਾੜਾ ਤੇਰਾ ਪਿੰਡ ਨੇੜਲੇ। ਹੋਏ ਉੱਡਦੀ ਜੀ ਖਬਰ ਸੁਣੀ ਮੈਂ ਚੰਨ ਵੇ, ਲੱਗਣਾ ਅਖਾੜਾ ਤੇਰਾ ਪਿੰਡ ਨੇੜਲੇ। ਹੋ ਮੈਂ ਤਾਂ ਹਲੇ ਮੂੰਹ ਹੱਥ ਧੋਈ ਜਾਂਦੀ ਸੀ, ਹੋ ਮੈਂ ਤਾਂ ਹਲੇ ਮੂੰਹ ਹੱਥ ਧੋਈ ਜਾਂਦੀ ਸੀ, ਹੋ ਨਾਲ ਦੀਆਂ ਮੇਰੀਆਂ ਨੇ ਪੋਚੇ ਫੇਰ ਲਏ। ਹੋਏ ਉੱਡਦੀ ਜੀ ਖਬਰ ਸੁਣੀ ਮੈਂ ਚੰਨ ਵੇ, ਲੱਗਣਾ ਅਖਾੜਾ ਤੇਰਾ ਪਿੰਡ ਨੇੜਲੇ। ਲਓ ਜੀ ਅਗਲੀ ਗੱਲ। ਹੋ ਚਾਰੇ ਪਾਸੇ ਰੌਲਾ bunty bains ਟੀਮ ਦਾ, ਜਿਹਦੇ ਵਿੱਚ ਸੰਧੂ ਮੁੱਛ ਫੁੱਟ ਗੱਭਰੂ। ਹੋ ਸਾਡੇ ਘਰ ਤਾਈਂ ਗੱਲਾਂ ਹੋਣ ਲੱਗੀਆਂ, ਲੈ ਗਿਆ ਏ ਕਹਿੰਦੇ ਦਿਲ ਲੁੱਟ ਗੱਭਰੂ। ਹੋ ਤੇਰੇ ਨਾਲ ਗੱਲ ਚੱਲ ਪਈ ਆ ਸਾਕ ਦੀ, ਸੰਗਦੀ ਨੇ ਮੈਂ ਤਾਂ ਚੰਨਾ ਬੂਹੇ ਭੇੜ ਲਏ। ਹੋਏ ਉੱਡਦੀ ਜੀ ਖਬਰ ਸੁਣੀ ਮੈਂ ਚੰਨ ਵੇ, ਲੱਗਣਾ ਅਖਾੜਾ ਤੇਰਾ ਪਿੰਡ ਨੇੜਲੇ। ਹੋ ਮੈਂ ਤਾਂ ਹਲੇ ਮੂੰਹ ਹੱਥ ਧੋਈ ਜਾਂਦੀ ਸੀ, ਹੋ ਮੈਂ ਤਾਂ ਹਲੇ ਮੂੰਹ ਹੱਥ ਧੋਈ ਜਾਂਦੀ ਸੀ, ਹੋ ਨਾਲ ਦੀਆਂ ਮੇਰੀਆਂ ਨੇ ਪੋਚੇ ਫੇਰ ਲਏ। ਹੋਏ ਉੱਡਦੀ ਜੀ ਖਬਰ ਸੁਣੀ ਮੈਂ ਚੰਨ ਵੇ, ਲੱਗਣਾ ਅਖਾੜਾ ਤੇਰਾ ਪਿੰਡ ਨੇੜਲੇ। Thank you ਜੀ, thank you.
Sandhu ਦੀ ਆਵਾਜ਼ ਐਕਸਕਲੂਸਿਵ ਹੈ ABP Sanjha ਤੇ, ਕਿਉਂਕਿ ਅਜੇ ਤੱਕ ਜਾਰਡਨ ਦਾ ਕੋਈ ਗਾਣਾ ਨਹੀਂ ਆਇਆ। ਜੇ ਡੈਬਿਊ ਗਾਣਾ ਆਉਣਾ, ਮੁੱਛ ਫੁੱਟ ਗੱਭਰੂ ਥੋੜੇ ਦਿਨਾਂ ਨੂੰ ਆਉਣਾ ਹੈ, ਤਾਂ ਇਹ ਆਵਾਜ਼ ਜਿਹੜੀ ABP Sanjha ਲਈ ਐਕਸਕਲੂਸਿਵ ਸਪੈਸ਼ਲ ਤਾਹਿਰਾ ਲਈ।
Thank you so much.